ਹੁਣ ਤੱਕ ਦੀ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ। ਹੁਣ ਤੱਕ ਦੀ ਵੱਡੀ ਅਪਡੇਟ ਹੈ ਕਿ ਸੁਨੀਲ ਜਾਖੜ ਦਾ MSP ਤੇ ਹੁਣ ਵੱਡਾ ਬਿਆਨ ਆਇਆ। ਤਾਂ ਨਿੱਜੀ ਇੱਕ ਚੈਨਲ ਦੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ MSP ਗਾਰੰਟੀ ਪੰਜਾਬ ਦੇ ਹਿੱਤਾਂ ਦੇ ਲਈ ਨੁਕਸਾਨਦੇਹ ਹੈ। ਅਜਿਹਾ ਸੁਨੀਲ ਜਾਖੜ ਨੇ ਇੱਕ ਨਿੱਜੀ ਚੈਨਲ ਨੂੰ ਬਿਆਨ ਦਿੱਤਾ। ਤਾਂ ਜਿਸ ਦੇ ਵਿੱਚ ਹੁਣ ਸਿਆਸਤ ਜਿਹੜੀ ਹੈ ਉਹ ਗਰਮਾ ਗਈ ਹੈ, ਤਾਂ ਕਿਸਾਨ ਵੀ ਜਿਹੜੀ ਹੈ ਉਹਨਾਂ ਦੀ ਹਲਚਲ ਵੱਧ ਗਈ ਹੈ। ਤਾਂ ਜਾਖੜ ਨੇ ਪੰਜਾਬੀਆਂ ਨੂੰ ਇਸ ਦੇ ਵਿੱਚ ਖਬਰਦਾਰ ਰਹਿਣ ਦੇ ਲਈ ਕਿਹਾ ਗਿਆ। ਤਾਂ MSP ਗਾਰੰਟੀ ਕੋਈ ਆਮਦਨ ਵਧਣ ਦੀ ਗਰੰਟੀ ਨਹੀਂ ਹੈ, ਅਜਿਹਾ ਸੁਨੀਲ ਜਾਖੜ ਵੱਲੋਂ ਕਿਹਾ ਗਿਆ। ਤਾਂ ਹੁਣ ਤੱਕ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੁਨੀਲ ਜਾਖੜ ਦਾ MSP ਤੇ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ MSP ਤੇ ਸੁਨੀਲ ਜਾਖੜ ਦਾ ਇਹ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ। ਜਾਖੜ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਕਿਹਾ ਸੀ ਕਿ ਇਸ ਮੁੱਦੇ ਤੇ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਜਿਹੜਾ ਸੱਦ ਕੇ MSP ਗਰੰਟੀ ਕਾਨੂੰਨ ਦੇ ਫਾਇਦੇ ਤੇ ਨੁਕਸਾਨਾਂ ਬਾਰੇ ਵੀ ਜਿਹੜੀ ਹੈ ਉਹ ਚਰਚਾ ਕਰਨੀ ਚਾਹੀਦੀ ਹੈ ਕਿ ਆਖਰਕਾਰ ਇਹ ਕਿਸਾਨਾਂ ਦੇ ਹੱਕ ਵਿੱਚ ਹੈ ਜਾਂ ਫਿਰ ਇਸ ਦਾ ਨੁਕਸਾਨ ਹੈ। ਤਾਂ ਉੱਥੇ ਜਿਹੜਾ ਸੁਨੀਲ ਜਾਖੜ ਨੇ ਇਹ ਸਵਾਲ ਕੀਤਾ ਸੀ ਕਿ ਦਿੱਲੀ ਦੇ ਵਿੱਚ ਜੋ ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਉਸ ਦੇ ਹਿਮਾਇਤ ਕਰਨ ਵਾਲੇ ਜੋ ਜਥੇਬੰਦੀਆਂ ਨੇ ਤਾਂ ਇਸ ਵਾਰ ਇਸ ਪ੍ਰਦਰਸ਼ਨ 'ਚ ਕਿਉਂ ਨਹੀਂ ਸ਼ਾਮਲ ਹੋ ਰਹੀਆਂ? ਤਾਂ ਇਹ ਵੱਡਾ ਸਵਾਲ ਜਿਹੜਾ ਆ ਕਿਸਾਨੀ ਅੰਦੋਲਨ ਇੱਕ ਨੂੰ ਲੈ ਕੇ ਜਿਹੜਾ ਹੁਣ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹਨਾਂ ਨੂੰ ਕੀਤਾ ਸੀ। ਤਾਂ ਬਾਕੀ ਜਥੇਬੰਦੀਆਂ ਇਸ ਦੇ ਵਿੱਚ ਕਿਉਂ ਸ਼ਾਮਲ ਨਹੀਂ ਹੋ ਰਹੀਆਂ? ਤਾਂ ਇਸ ਅੰਦੋਲਨ ਦੇ ਕਾਰਨ ਜੋ ਵਪਾਰੀਆਂ ਤੇ ਕਾਰੋਬਾਰੀਆਂ ਨੂੰ ਵੀ ਨੁਕਸਾਨ ਜਿਹੜਾ ਆ ਉਹ ਹੋ ਰਿਹਾ, ਅਜਿਹਾ ਉਹਨਾਂ ਨੇ ਕਿਹਾ ਸੀ। ਤਾਂ ਜਾਖੜ ਨੇ ਇੰਟਰਵਿਊ ਦੌਰਾਨ ਇਹ ਵੀ ਕਿਹਾ ਸੀ ਕਿ MSP ਗਰੰਟੀ ਜਿਹੜੀ ਆ ਕੋਈ ਆਮਦਨ ਵਧਣ ਦਾ ਕੋਈ ਸਾਧਨ ਨਹੀਂ ਹੈ, ਕੋਈ ਇਸ ਦੀ ਕੋਈ ਪੱਕੀ ਗਰੰਟੀ ਨਹੀਂ ਹੈ, ਕਿਉਂਕਿ MSP ਗਰੰਟੀ ਪੰਜਾਬ ਦੇ ਹਿੱਤਾਂ ਦੇ ਲਈ ਨੁਕਸਾਨਦੇਹ ਸਾਬਤ ਜਿਹੜੀ ਹੈ ਉਹ ਹੋਣ ਵਾਲੀ ਹੈ। ਕਿਉਂਕਿ ਉਹਨਾਂ ਨੇ ਕਿਹਾ ਕਿ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਕਣਕ ਤੇ ਝੋਨੇ ਦੀ ਖਰੀਦ ਤੇ ਕੇਂਦਰ ਵੱਲੋਂ MSP ਜਿਹੜੀ ਹੈ ਉਹ ਦਿੱਤੀ ਜਾਂਦੀ ਹੈ, ਪਰ ਦੇਸ਼ ਭਰ ਦੇ ਵਿੱਚ ਜੋ MSP ਲਾਗੂ ਹੋਣ ਦੇ ਨਾਲ ਪੰਜਾਬ ਨੂੰ ਹੋਰ ਸੂਬਿਆਂ ਦੇ ਵਾਂਗ, ਇੱਥੇ ਇੱਕ ਖਾਸ ਗੱਲ ਉਹਨਾਂ ਨੇ ਕਹੀ ਹੈ ਕਿ ਪੰਜਾਬ ਨੂੰ ਵੀ ਹੋਰ ਸੂਬਿਆਂ ਦੇ ਵਾਂਗ ਕੇਂਦਰ ਦੇ ਪ੍ਰਤੀ ਏਕੜ ਖਰੀਦ ਨਿਯਮ ਦੇ ਅਧੀਨ ਜਿਹੜਾ ਆ ਉਹ ਆ ਜਾਏਗਾ। ਤਾਂ ਅਸੀਂ ਅੱਜ ਜਿਹੜਾ ਉਹ MSP ਮੰਗ ਰਹੇ ਹਾਂ ਜਾਂ MSP ਜੋ ਕਾਨੂੰਨੀ ਗਰੰਟੀ ਮੰਗ ਰਹੇ ਹਾਂ, ਉਸ ਤੋਂ ਸਾਨੂੰ ਖਬਰਦਾਰ ਰਹਿਣ ਦੀ ਲੋੜ ਹੈ। ਕਿਤੇ ਨਾ ਕਿਤੇ ਬਾਅਦ ਦੇ ਵਿੱਚ ਸਾਨੂੰ ਇਸ ਉੱਤੇ ਪਛਤਾਉਣਾ ਜਿਹੜਾ ਆ ਉਹ ਨਾ ਪੈ ਜਾਵੇ। ਤਾਂ ਇਸ ਨੂੰ ਲੈ ਕੇ ਜਿਹੜਾ ਆ ਸੁਨੀਲ ਜਾਖੜ ਦਾ ਹੁਣ ਵੱਡਾ ਬਿਆਨ ਮੰਨਿਆ ਜਾ ਰਿਹਾ ਹੈ MSP ਨੂੰ ਲੈ ਕੇ। ਤਾਂ ਇਸ ਦੇ ਨਾਲ ਹੀ ਸੁਨੀਲ ਜਾਖੜ ਨੇ ਦਿੱਲੀ ਦੇ ਵਿੱਚ ਜੋ ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਵਣਜ ਮੰਤਰੀ ਪਿਊਸ਼ ਗੋਇਲ ਅਤੇ ਜੋ ਸ਼ਹਿਰੀ ਮਾਮਲਿਆਂ ਬਾਰੇ ਮੰਤਰੀ ਮਨੋਹਰ ਲਾਲ ਖੱਟਰ ਨਾਲ ਵੀ ਮੁਲਾਕਾਤ ਕੀਤੀ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਕਰਕੇ ਉਹਨਾਂ ਨੇ ਮਰਨ ਵਰਤ ਜੋ ਖਤਮ ਕਰਨ ਦੀ ਵੀ ਅਪੀਲ ਕੀਤੀ ਹੈ। ਤਾਂ ਹੁਣ ਜੇਕਰ ਗੱਲ ਕਰੀਏ ਤਾਂ ਸੁਨੀਲ ਜਾਖੜ ਦਾ MSP ਤੇ ਵੱਡਾ ਬਿਆਨ ਆਇਆ। ਉਹਨਾਂ ਵੱਲੋਂ ਕਿਹਾ ਗਿਆ ਕਿ MSP ਗਾਰੰਟੀ ਜੋ ਪੰਜਾਬ ਦੇ ਹਿੱਤਾਂ ਦੇ ਲਈ ਨੁਕਸਾਨਦੇਹ ਹੈ, ਜੋ ਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਲੰਬੇ ਸਮੇਂ ਤੋਂ MSP ਗਾਰੰਟੀ ਨੂੰ ਲੈ ਕੇ, ਹੋਰ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਤਾਂ ਉਹਨਾਂ ਵੱਲੋਂ ਜਿਹੜੀ ਹੈ ਇਹ ਮੰਗ ਪਹਿਲ ਦੇ ਆਧਾਰ ਤੇ ਰੱਖੀ ਗਈ ਹੈ। ਜੇਕਰ ਯਾਦ ਕਰਾਈਏ ਤਾਂ ਅੰਦੋਲਨ 1 ਦੇ ਵਿੱਚ ਵੀ ਇਹ ਵੱਡੀ ਮੰਗ ਸੀ ਕਿ MSP ਨੂੰ ਲਾਗੂ ਕਰਵਾਉਣਾ ਜਿਹੜਾ ਉਹ ਜ਼ਰੂਰੀ ਹੈ। ਤਾਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਿਹੜਾ ਕਿਸਾਨਾਂ ਦੇ ਨਾਲ ਇਹ ਵੱਡਾ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਇਸ MSP ਗਾਰੰਟੀ ਦੇ ਉੱਤੇ ਜਿਹੜਾ ਕਾਨੂੰਨ ਬਣਾਇਆ ਜਾਏਗਾ। ਫਿਰ ਕਮੇਟੀਆਂ ਵੀ ਬਣੀਆਂ, ਕਈ ਅਦਾਲਤ ਦੀਆਂ ਕਮੇਟੀਆਂ ਬਣੀਆਂ। ਆਖਿਰਕਾਰ ਜੋ ਕਿਸਾਨਾਂ ਤੇ ਉਹਨਾਂ ਕਮੇਟੀਆਂ ਦੇ ਵਿੱਚ ਸਹਿਮਤੀ ਨਹੀਂ ਬਣੀ, ਤਾਂ ਫਿਰ ਇਹ ਜੋ ਕੇਂਦਰ ਸਰਕਾਰ ਹੈ ਉਹ ਪੰਜਾਬ ਸਰਕਾਰ ਤੇ ਗਾਜ ਡੇਗਦੀ ਨਜ਼ਰ ਆਈ। ਤਾਂ ਫਿਰ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਇਹ ਕੇਂਦਰ ਦਾ ਮੁੱਦਾ ਨਹੀਂ ਹੈ, ਇਹ ਪੰਜਾਬ ਯਾਨੀ ਰਾਜਾਂ ਦਾ ਮੁੱਦਾ ਹੈ। ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਵੀ ਇਸ ਨੂੰ ਜਿਹੜਾ ਆ ਜਵਾਬ ਜਿਹੜਾ ਕੇਂਦਰ ਨੂੰ ਦਾਖਲ ਕੀਤਾ ਹੈ। ਵੱਖ-ਵੱਖ ਧਿਰਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਕੇਂਦਰ ਨੂੰ ਜਵਾਬ ਦਿੱਤਾ, ਜਿਸ ਦੇ ਵਿੱਚ ਇਹ ਕਿਹਾ ਗਿਆ ਪੰਜਾਬ ਸਰਕਾਰ ਵੱਲੋਂ ਕਿ ਜੇ ਉਹ MSP ਗਾਰੰਟੀ ਨੂੰ ਲੈ ਕੇ ਜਾਂ MSP ਜੋ ਕਾਨੂੰਨੀ ਗਾਰੰਟੀ ਹੈ ਉਸ ਨੂੰ ਲੈ ਕੇ ਕਿਸਾਨਾਂ ਦੇ ਹਿੱਤਾਂ ਦੇ ਲਈ ਹੈ, ਜਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੇ ਵੀ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਉਹ ਕੋਰੀ ਨਾਂਹ ਦਿੱਤੀ ਗਈ ਹੈ। ਤਾਂ ਇਹ ਵੱਡਾ ਝਟਕਾ ਜਿਹੜਾ ਕੇਂਦਰ ਨੂੰ ਦਿੱਤਾ ਗਿਆ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਆਖਿਰਕਾਰ ਸੁਨੀਲ ਜਾਖੜ ਦਾ ਇਹ ਜੋ ਬਿਆਨ ਹੈ ਉਹ ਜਾਂ ਤਾਂ ਕੇਂਦਰ ਦੇ ਹਿੱਤ ਵਿੱਚ ਹੈ ਜਾਂ ਫਿਰ ਇੱਕ ਉੱਪਰ ਵਾਲਾ ਚਿਹਰਾ, ਜਾਂ ਇਸ ਨੂੰ ਕਹਿ ਸਕਦੇ ਹਾਂ ਕਿ ਮਗਰਮੱਛ ਦੇ ਆਂਸੂ ਜਿਹੜੇ ਨੇ ਉਹ ਸੁਨੀਲ ਜਾਖੜ ਵੱਲੋਂ ਵਹਾਏ ਜਾ ਰਹੇ ਨੇ, ਜਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦਾ ਜੋ BJP ਦੇ ਪੰਜਾਬ ਪ੍ਰਧਾਨ ਨੇ, ਇਸ ਲਈ ਉਹਨਾਂ ਦਾ ਦਰਦ ਜਿਹੜਾ ਆ ਉਹ ਛਲਕਿਆ ਹੈ ਕਿਸਾਨਾਂ ਦੇ ਲਈ, ਜਾਂ ਫਿਰ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਆਪਣੀ ਬੁਲੰਦ ਕਰਨਾ ਚਾਹੁੰਦੇ ਨੇ, ਜਾਂ ਫਿਰ ਪੰਜਾਬ ਦੇ ਵਿੱਚ BJP ਦਾ ਸਤਰ ਵਧਾਉਣਾ ਚਾਹੁੰਦੇ ਨੇ, ਜਾਂ ਫਿਰ ਜੋ ਕੇਂਦਰ ਦੇ ਵਿੱਚ ਉਹਨਾਂ ਦੀ ਜੋ ਛਾਪ ਬਣੀ ਹੋਈ ਹੈ ਉਸ ਨੂੰ ਵੀ ਜਿਹੜਾ ਆ ਉਹ ਕੋਈ ਦਾਗ ਲੱਗਣ ਨਹੀਂ ਦੇਣਾ ਚਾਹੁੰਦੇ। ਤਾਂ ਕਈ ਸਵਾਲ ਜਿਹੜੇ ਇੱਥੇ ਇਕੱਠੇ ਹੁੰਦੇ ਨੇ। ਜਦੋਂ ਸੁਨੀਲ ਜਾਖੜ ਦਾ MSP ਤੇ ਵੱਡਾ ਬਿਆਨ ਆਉਂਦਾ ਹੈ ਤਾਂ ਜੋ ਸਿਆਸੀ ਹਲਚਲ ਹੈ ਜਾਂ ਕਿਸਾਨਾਂ ਦੇ ਵਿੱਚ ਹਲਚਲ ਜਿਹੜੀ ਆ ਉਹ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਤਾਂ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਿਰਕਾਰ ਇਹ ਬਿਆਨ ਕੀ ਰੰਗ ਲੈ ਕੇ ਆਉਂਦਾ ਹੈ।